Point agenda ਕਿ ਇੱਕ ਸੌ ਦੋ ਵਰਿਆਂ ਦੀ ਸ਼ਹੀਦਾਂ ਦੀ ਪਾਰਟੀ, ਦੇਸ਼ ਨੂੰ ਬਚਾਉਣ ਲਈ ਹਮੇਸ਼ਾ ਕੁਰਬਾਨੀਆਂ ਕਰਨ ਵਾਲੀ ਪਾਰਟੀ, ਟੈਰਰਿਜ਼ਮ ਦੇ ਵਿਰੁੱਧ ਲੜਨ ਵਾਲੀ ਪਾਰਟੀ, ਪੰਜਾਬ ਦੀ ਤਰੱਕੀ 'ਚ ਹਿੱਸਾ ਪਾਉਣ ਵਾਲੀ ਪਾਰਟੀ, ਸਭ ਤੋਂ ਵੱਧ ਜੇਲ੍ਹਾਂ ਵਿੱਚ ਜਾਣ ਵਾਲੇ ਵਰਕਰਸ ਦੀ ਪਾਰਟੀ ਨੂੰ ਕਿਵੇਂ ਤਕੜਿਆਂ ਕਰਨਾ ਹੈ, ਇਹ ਮਨੋਰਥ ਹੈ ਇਸ ਕੋਆਰਡੀਨੇਸ਼ਨ ਯੂਨਿਟੀ ਕਮੇਟੀ ਦਾ।
ਕਿਸ ਕਪੈਸਿਟੀ?
ਲੇਕਿਨ ਸਰ, ਕਪੈਸਿਟੀ ਕੀ ਹੈ?
ਕਿ ਪ੍ਰਧਾਨ ਦੇ ਖਿਲਾਫ ਜਾ ਕੇ ਤੁਸੀਂ ਕਮੇਟੀ ਬਣਾ ਰਹੇ ਹੋ, ਪ੍ਰਧਾਨ ਦੀ ਗੱਲ ਨਹੀਂ ਮੰਨ ਰਹੇ ਔਰ ਕਹਿੰਦੇ ਹੋ ਕਿ ਤਗੜਾ ਕਰਨਾ Akali Dal.
ਆ ਕਮੇਟੀ ਕਿਸ ਕਪੈਸਿਟੀ ਚ ਬਣਾਈ ਗਈ ਹੈ?
ਨਹੀਂ ਨਹੀਂ ਨਹੀਂ, ਪਰ ਦੇਖੋ, ਪ੍ਰਧਾਨ ਸਾਹਿਬ ਦੇ ਸਤਕਾਰ ਵਿੱਚ ਜਾਂ ਪ੍ਰਧਾਨ ਸਾਹਿਬ ਦੇ ਖਿਲਾਫ ਕੋਈ ਜ਼ਾਤੀ, ਮੈਂ ਅਜੇ ਤੱਕ ਇੱਕ ਸ਼ਬਦ ਨਹੀਂ ਕਿਹਾ। ਮੈਂ on policy I have reacted ਕਿ ਵਰਕਿੰਗ ਕਮੇਟੀ ਦਾ ਭੰਗ ਕਰਨਾ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਗਲਤ ਸੀ, ਉਹ ਗੈਰ ਸੰਵਿਧਾਨਿਕ ਸੀ। ਜਾਗੀਰ ਕੌਰ ਜੀ ਵਰਗੀ ਪੋਟੈਂਸ਼ੀਅਲ ਵੂਮਨ ਲੀਡਰ ਦੇ ਖਿਲਾਫ ਜੋ ਅਪਸ਼ਬਦ ਬੁਲਵਾਏ ਗਏ ਕੁਝ ਨੇਤਾਵਾਂ ਵੱਲੋਂ, ਉਹ ਬਹੁਤ ਅਪਮਾਨਜਨਕ ਸੀ। ਔਰ ਸੰਤ ਪ੍ਰੇਮ ਸਿੰਘ ਜੀ ਮੁਰਾਰੇ ਵਾਲਿਆਂ ਦਾ, ਜਿਨ੍ਹਾਂ ਦਾ ਐਜੂਕੇਸ਼ਨ ਵਿੱਚ, ਜੰਗੇ ਆਜ਼ਾਦੀ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਹੈ ਔਰ ਜਿਨ੍ਹਾਂ ਦਾ ਅੰਮ੍ਰਿਤ ਪ੍ਰਚਾਰ ਵਿੱਚ ਰੋਲ ਹੈ, ਉਹਨਾਂ ਦੇ ਉਸ ਸੰਪਰਦਾ ਦੀ ਇੱਕ ਆਗੂ ਨੂੰ ਬੋਲੀਆਂ ਮਾਰ-ਮਾਰ ਕੇ ਔਨ ਟੈਲੀਵਿਜ਼ਨ ਇਹ ਕਹਿਣਾ ਕਿ ਚੱਕੀ ਹੋਈ ਮਿੱਤਰਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ, ਇਹ ਸਾਡੀ ਮਰਿਆਦਾ ਔਰ ਸਾਡੀ ਰਹਿਤ ਔਰ ਸਾਡੀ ਵਿਚਾਰ ਔਰ ਸਾਡਾ ਸ਼ਬਦਾਂ ਦਾ ਅਪਸ਼ਬਦ ਬੋਲੇ ਜਾਣਾ ਬਹੁਤ ਅਫਸੋਸਨਾਕ ਹੈ।
ਬਰਾੜ ਸਾਹਿਬ, ਕਈ ਕਹਿੰਦੇ ਕਈ ਮੈਂਬਰ ਇਸ ਕਰਕੇ ਬਾਹਰ ਨਿਕਲੇ ਨੇ ਕਿਉਂਕਿ ਉਹ
ਇਸ ਕਰਕੇ ਮੈਂ ਜ਼ਾਤੀ ਤੌਰ ਤੇ ਮੇਰਾ ਕੋਈ, ਮੇਰਾ ਖਿਆਲ ਹੈ ਸੁਖਬੀਰ ਜੀ ਸੁਖਬੀਰ ਜੀ ਹੋਰੀ ਦਸ ਸਾਲ, ਪੰਦਰਾਂ ਸਾਲ ਐਮਪੀ ਰਹਿ ਲਏ, ਉਹ ਉਪ ਮੁੱਖ ਮੰਤਰੀ ਰਹਿ ਲਏ, ਮੇਰਾ ਉਹਨਾਂ ਨਾਲ ਕੀ ਕੰਪੀਟੀਸ਼ਨ ਹੈ? I am not interested for that position.
ਇੱਕ ਗੱਲ Akali Dal ਕਹਿੰਦਾ ਹੈ ਕਿ ਜਗਮੀਤ ਬਰਾੜ ਜੇਕਰ ਕੋਈ ਬਿਆਨ ਦਿੰਦੇ ਨੇ, ਕੁਝ ਕਮੇਟੀ ਬਣਾਉਂਦੇ ਨੇ, ਉਹ ਕਿਸ ਕਪੈਸਿਟੀ 'ਚ ਕਰਦੇ ਨੇ? ਪਾਰਟੀ ਨੇ ਤਾਂ ਕੋਈ ਆਧਾਰ ਦਿੱਤਾ ਹੀ ਨਹੀਂ ਹੈ ਜਗਮੀਤ ਬਰਾੜ, ਇੰਡੀਵਿਜੂਅਲ ਦੱਸਦੇ ਨੇ ਤੁਹਾਨੂੰ।
ਇਹ ਤਾਂ ਪੰਜਾਬ ਦਾ ਆਵਾਮ ਪੰਜਾਬ ਦਾ ਆਵਾਮ ਨੌ ਨੂੰ ਫੈਸਲਾ ਕਰੇਗਾ ਜਾਂ Akali Dal ਦੇ ਅਹੁਦੇ ਤੁਸੀਂ ਆਏ ਹੋ। I invite you on the ninth, you will see you will you will see you will see ਕਿ ਜਗਮੀਤ ਸਿੰਘ ਬਰਾੜ ਦਾ ਇਹ ਫੈਸਲਾ ਨਹੀਂ, ਇਹ ਸਮੁੱਚੇ Akali Dal ਦੇ ਕਾਡਰ ਦਾ ਔਰ ਕੁਰਬਾਨੀਆਂ ਕਰਨ ਵਾਲੇ ਵਰਕਰਸ ਦਾ ਔਰ Akali Dal ਦੇ ਨੇਤਾਵਾਂ ਦਾ ਫੈਸਲਾ
ਇਹਨੂੰ ਬਾਗੀ ਲੀਡਰਾਂ ਦੀ ਕਮੇਟੀ ਕਹਿ ਦਈਏ?
ਹੈ। ਨਹੀਂ
ਇਹਨੂੰ ਬਾਗੀ ਲੀਡਰਾਂ ਦੀ ਕਮੇਟੀ ਕਹਿ ਦਈਏ?
ਨਾ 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 ਮੈਂ ਅੱਜ ਵੀ ਅੱਜ ਵੀ ਆਈ ਟੇਕ ਅੱਜ ਵੀ ਆਈ ਟੇਕ ਐਕਸੈਪਸ਼ਨ that ਇਹ ਪੁਰਾਣੀ ਟ੍ਰੈਡੀਸ਼ਨਲ ਗੱਲ ਹੈ ਕਿ ਰੈਬਲਸ, ਡਿਸੀਡੈਂਟਸ ਕਹਿੰਦੇ ਰਹੋ, ਉਹ ਫਿਰ ਧੜਾ ਬਣਾ ਲੈਂਦੇ ਆ, ਗਰੁੱਪ ਬਣਾ ਲੈਂਦੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ। ਨੋ, ਅਸੀਂ neither we are rebels nor dissidents. ਅਸੀਂ Akali Dal ਦੀ ਪੋਜੀਸ਼ਨ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ 'ਚ ਸ਼੍ਰੋਮਣੀ Akali Dal ਦੇ ਪੰਜ ਸੱਤ ਮੈਂਬਰਸ ਜਿੱਤਣ ਔਰ ਯੰਗ ਬੱਚੇ ਜਿੱਤ ਕੇ ਮੈਨ ਐਂਡ ਵੂਮਨ ਉੱਥੇ ਜਾਣ, ਤਾਂ ਕਿ ਪਾਰਲੀਮੈਂਟ ਜਾ ਕੇ ਪੰਜਾਬ ਨੂੰ ਜਿਹੜਾ ਅੰਡਰਮਾਈਨ ਕੀਤਾ ਗਿਆ ਹੈ, ਉਹਦਾ ਇੱਕ ਬਾਖੂਬੀ ਰੋਲ ਅਦਾ ਕੀਤਾ ਜਾ ਸਕੇ। This is nothing personal and you know you know ਮੈਥੋਂ ਰਿਪੀਟ ਨਾ ਕਰਾਓ what type of What, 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 what?
ਤੁਹਾਡੇ ਖਿਲਾਫ। ਅੱਜ ਜਿਹੜੇ ਬਾਰਾਂ ਮੈਂਬਰ ਕੀਤੇ, Jagir Kaur ਨੂੰ ਲੈ ਕੇ ਆਏ।
Listen to me. Please, please.
Jagir Kaur ਉਹ ਬਾਗੀਆਂ ਦੇ ਵਿੱਚ ਨੇ।
ਹਾਂ। Please listen to me, please listen to me. ਬਹੁਤ ਪਵਿੱਤਰ ਮਕਸਦ ਨਾਲ, ਜ਼ਾਤੀਵਾਦ ਨਹੀਂ ਹੈ ਕੁਝ ਵੀ, ਕਿਸੇ ਦੇ ਖਿਲਾਫ ਕੋਈ ਗੱਲ ਨਹੀਂ ਹੈ। ਜਗੀਰ ਕੌਰ ਜੀ ਹੋਰਾਂ ਦੇ ਖਿਲਾਫ, ਕਿਉਂਕਿ ਉਹਨਾਂ ਨੇ ਗੈਰ ਸੰਵਿਧਾਨਕ ਐਕਸ਼ਨ ਲਿਆ ਹੈ, ਇਸ ਕਰਕੇ ਮੈਂ ਉਹਨਾਂ ਨੂੰ ਅਕਸਰ ਕੋਈ ਹਾ ਦਾ ਨਾਰਾ ਤਾਂ ਪਾਰਟੀ 'ਚ ਮਾਰੇਗਾ ਹੀ ਨਾ। ਅਗਰ ਉਹ ਮਰਦ ਬਣ ਕੇ ਉਹਨਾਂ ਨੇ ਇੱਕ ਚੋਣ ਲੜੀ ਹੈ।
ਡਿਸਪਲਿਨਰੀ ਕਮੇਟੀ ਨੇ ਡਿਸਪਲਿਨਰੀ ਕਮੇਟੀ ਨੇ ਤੁਹਾਨੂੰ ਨੋਟਿਸ ਕੀਤਾ ਸੀ।
ਨਹੀਂ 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 ਨਹੀਂ, ਮੈਨੂੰ ਐਕਸ਼ਨ ਦਾ ਦੇਖੋ, ਮੈਨੂੰ ਆਲਰੇਡੀ ਨੋਟਿਸ ਉਹਨਾਂ ਨੇ ਦਿੱਤਾ। ਮੈਂ ਉਹਨਾਂ ਨੂੰ ਕਿਹਾ ਮੈਂ Akali Dal ਦੀ ਏਕਤਾ ਲਈ, ਇੱਕ ਮੁੱਠਤਾ ਲਈ ਸਭ ਕੁਝ ਕਰ ਰਿਹਾ ਹੈਗਾ। ਮੈਂ ਆਪਣੇ ਵੱਲੋਂ ਨਿੱਜੀ ਕੁਝ ਨਹੀਂ ਕਰ ਰਿਹਾ। ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ, ਕੋਈ ਮੈਨੂੰ ਪੋਜੀਸ਼ਨ ਨਹੀਂ ਚਾਹੀਦੀ। ਮੈਂ ਤੁਹਾਤੋਂ ਕੋਈ ਅਹੁਦਾ ਨਹੀਂ ਮੰਗਦਾ, ਨਾ ਮੈਂ ਉਹਨਾਂ ਨੂੰ ਮਿਲਿਆ ਉਸ ਤੋਂ ਬਾਅਦ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹ ਇੱਕ ਐਫਰਟ ਆਰੰਭੀ ਹੈ। ਮੈਂ Delhi ਵੀ ਜਾ ਕੇ ਆਇਆ, ਮੈਂ ਪੰਜਾਬ 'ਚ ਵੀ ਮਿਲਿਆ ਲੀਡਰਸ ਨੂੰ, ਮੈਂ ਜ਼ਿਲ੍ਹਿਆਂ ਵਿੱਚ ਵੀ ਗਿਆ। ਹੁਣ ਆਉਣ ਵਾਲੇ ਦਿਨਾਂ 'ਚ ਇੱਕ ਵਰਾ ਲਗਾਤਾਰ non stop how can Shiromani Akali Dal be strengthened is my agenda.
ਇਹ ਤੁਹਾਡੀ ਆਹ ਤੁਹਾਡੀ ਜਿਹੜੀ ਕਮੇਟੀ ਹੈ, ਆ ਜਿਹੜੀ ਤੁਹਾਡੀ ਕਮੇਟੀ ਤੁਸੀਂ ਬਣਾਈ ਹੈ,
ਜਿਹੜੀ ਕਮੇਟੀ ਦੇ ਤੁਸੀਂ ਨਾਮ ਦਿੱਤੇ ਨੇ ਜਿੰਨੇ ਵੀ ਲੀਡਰਾਂ ਦੇ, ਸਾਰਿਆਂ ਦੇ ਨਾਲ ਬੈਠ ਕੇ ਕੋਈ ਇਕੱਠੇ ਮੀਟਿੰਗ ਹੋਈ ਹੈ ਜਾਂ ਨਾਮ ਭੇਜੇ ਨੇ?
ਹਾਂ, ਹਾਂ, ਹਾਂ। ਮੈਂ ਪਹਿਲਾਂ ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ ਸਨਮਾਨ ਸੂਚਕ ਨੇ ਇਹ ਅਹੁਦੇ, ਇਹ ਐਡਹੌਕ ਨੇ, ਰਾਇ ਕਰਨ ਤੋਂ ਬਾਅਦ ਕਿ ਆਓ ਯਾਰ ਬੀੜਾ ਚੱਕੀਏ, ਕੋਈ ਕਰੀਏ ਸੇਵਾ ਪੰਥ ਦੀ, Akali Dal ਦੀ, ਪਾਰਟੀ ਦੀ, ਪੰਜਾਬ ਦੀ। ਔਰ ਜਿਹੜੀਆਂ ਨੇਰੀਆਂ ਵਗ ਰਹੀਆਂ, ਉਹਦਾ ਮੁਕਾਬਲਾ ਕਰਨ ਲਈ ਬਹੁਤ ਜ਼ਬਰਦਸਤ ਏਕੇ ਦੀ ਲੋੜ ਹੈ ਪੰਜਾਬ 'ਚ।
ਕਿਸ ਤਰ੍ਹਾਂ ਮੁਮਕਿਨ ਹੋਊਗਾ? ਕਿਸ ਤਰ੍ਹਾਂ ਮੁਮਕਿਨ ਹੋ ਪਾਊਗਾ?
ਦੇਖੋ, ਮੇਰਾ ਇਹਦੇ ਨਾਲ ਕੋਈ ਸੰਬੰਧ ਨਹੀਂ ਸੁੱਚਾ ਸਿੰਘ ਲੰਗਾਹ ਮੈਨੂੰ ਨਹੀਂ
ਲੇਕਿਨ ਬਰਾੜ ਸਾਹਿਬ, ਮੁਮਕਿਨ ਕਿਸ ਤਰ੍ਹਾਂ ਹੋਊਗਾ? ਤੁਹਾਨੂੰ ਕਮੇਟੀਆਂ ਦੇ ਵਿੱਚ ਨਹੀਂ ਲੈ ਰਹੇ, ਉਹਦਾ ਤੁਹਾਨੂੰ Akali Dal ਨਹੀਂ ਦੇ ਰਿਹਾ, ਤੁਸੀਂ ਆਪਣੇ ਹੀ ਇੱਕ ਕਮੇਟੀ ਲੈ ਕੇ ਆ ਗਏ ਹੋ ਜਿਸ ਦੇ ਵਿੱਚ ਬਾਗੀ ਲੀਡਰ ਨੇ।
ਉਹ ਨਹੀਂ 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 ਨਹੀਂ, ਮੈਨੂੰ ਉਹਦਾ ਦੇਖੋ ਦੇਖੋ ਨਹੀਂ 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 ਮੈਂ ਨਹੀਂ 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 ਆਪਣਾ ਨਹੀਂ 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 ਨਹੀਂ, ਤੁਸੀਂ ਉਹ ਤਾਂ ਚਲੋ ਚਲੋ ਉਹ ਤਾਂ ਥੋੜਾ ਜਿਹਾ questions crisp you have the right as a journalist to do.
ਤੁਸੀਂ ਮੰਨਦੇ ਕੀ ਹੋ ਕਿ ਕਿਆ ਬਾਦਲ ਪਰਿਵਾਰ ਨੂੰ Akali Dal ਤੋਂ ਅੱਡ ਕਰਨਾ ਚਾਹੀਦਾ?
ਇਹਦਾ ਕੋਈ ਇਹਦੇ ਨਾਲ ਸੰਬੰਧ ਨਹੀਂ ਹੈ। ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰਦਾ ਹੈਗਾ, ਇਹ ਕਮੇਟੀ ਜਿਹੜੀ ਹੈ ਪੰਜਾਬ ਦੇ Akali Dal ਦੇ ਕਾਡਰ ਨਾਲ ਰਾਇ ਕਰਕੇ, ਸਾਰੇ ਜਥੇਦਾਰਾਂ ਨਾਲ ਰਾਇ ਕਰਕੇ, ਸਾਰੇ ਕੁਰਬਾਨੀ ਕਰਨ ਵਾਲੇ ਪਰਿਵਾਰਾਂ ਨਾਲ ਰਾਇ ਕਰਨ ਕਰਕੇ, ਜਿਹੜੇ ਸ਼ੇਰ ਘੁਰਨਿਆਂ ਦੇ ਵਿੱਚ ਬੰਦ ਹੈ ਉਹਨਾਂ ਨੂੰ Akali Dal ਤੇ ਪੰਜਾਬ ਦੀ ਬਿਹਤਰੀ ਲਈ, ਕਿਉਂਕਿ ਮੈਂ ਇਹ ਮੰਨਦਾ, ਕ੍ਰਿਸਟਲ ਕਲੀਅਰ ਗੱਲ ਸੁਣ ਲਓ ਮੇਰੀ, ਆ ਪੰਜਾਬ ਦਾ ਇਤਿਹਾਸ ਤੇ ਸਿੱਖ ਇਤਿਹਾਸ ਸਾਈਮਲਟੇਨੀਅਸਲੀ ਪੰਜਾਬ ਦੀ ਬਿਹਤਰੀ ਲਈ ਚੱਲਣਾ ਹੈ। ਅਸੀਂ ਕਿਸੇ ਇੱਕ ਫਿਰਕੇ ਦੀ, ਇੱਕ ਧੜੇ ਦੀ, ਇੱਕ ਮਜ਼ਹਬ ਦੀ, ਇੱਕ ਜ਼ਾਤ ਦੀ ਗੱਲ ਨਹੀਂ ਕਰਨੀ। ਇਸੇ ਕਰਕੇ ਅੱਜ ਅਸੀਂ ਇੱਕ ਮੁਸਲਮਾਨ ਮਹਿਲਾ ਨੂੰ ਇਨਕਲੂਡ ਕੀਤਾ ਇਸ ਕੋਆਰਡੀਨੇਸ਼ਨ ਕਮੇਟੀ 'ਚ। ਹੋਰ ਸਾਡਾ ਕੀ ਇਹਦੇ 'ਚ ਮਕਸਦ ਹੋ ਸਕਦਾ ਹੈ? And we also want we also want and I am of the firm opinion ਕਿ ਅਸੀਂ ਮਸੀਹ ਭਾਈਚਾਰੇ ਨੂੰ, ਅਸੀਂ ਬੈਕਵਰਡ ਭਾਈਚਾਰੇ ਨੂੰ, ਅਸੀਂ ਰਾਏ ਸਿੱਖ ਭਾਈਚਾਰੇ ਨੂੰ, Akali Dal ਦੀਆਂ ਇਹ ਕਲਾਸਿਸ ਹਮੇਸ਼ਾ ਸਪੋਰਟਰਸ ਰਹੀਆਂ ਔਰ ਵੀਕਰ ਸੈਕਸ਼ਨਸ ਔਰ ਐਸਸੀਜ਼ ਨੂੰ, ਸਾਰਿਆਂ ਨੂੰ ਇਹਦੇ ਵਿੱਚ ਬਣਦੀ ਪ੍ਰਤੀਨਿਧਤਾ ਦੇਈਏ ਤਾਂ ਕਿ ਉਹ ਰੋਲ ਅਦਾ ਕਰਨ, ਉਹ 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 ਕੁਛ ਨਾ ਕੁਛ ਅ, ਪੰਜਾਬ ਦੇ ਵਡੇਰੇ ਹਿੱਤਾਂ 'ਚ ਕੰਮ ਕਰਨ।
ਮੰਨਦੇ ਹੋ?
Sukhbir Badal ਨੂੰ ਛੱਡ ਦੇਣਾ ਚਾਹੀਦਾ ਉਹਦਾ?
ਹੁਣ ਕੋਈ ਹੋਰ ਪਸੰਦ ਹੈ?
ਤੁਸੀਂ ਮੰਨਦੇ ਹੋ,
ਹੈ
ਤੁਸੀਂ ਮੰਨਦੇ ਹੋ?
ਵੇਖਦੇ ਹੋ ਕਿ ਜਿਸ ਤਰ੍ਹਾਂ ਦੀ ਪੂਰੀ ਸਿਚੁਏਸ਼ਨ ਰਹੀ ਹੈ, ਇੰਨੇ ਲੋਕ ਨਾਰਾਜ਼, ਤੁਸੀਂ ਵੀ ਇਹ ਕਮੇਟੀ ਦੀ ਗੱਲ ਕਰ ਰਹੇ ਹੋ, ਤੁਹਾਡੀ ਵੀ ਗੱਲ ਨਹੀਂ ਮੰਨ ਰਹੇ, ਕੀ ਤੁਹਾਨੂੰ ਲੱਗਦਾ ਕਿ ਆਖਰਕਾਰ Sukhbir Badal ਨੂੰ ਅਹੁਦਾ ਛੱਡ ਦੇਣਾ ਚਾਹੀਦਾ ਤੇ ਆਮ ਵਰਕਰ ਦੇ ਤੌਰ ਤੇ ਪਾਰਟੀ 'ਚ ਕੰਮ ਕਰਨਾ ਚਾਹੀਦਾ?
ਹਾਂ ਹਾਂ, ਦੇਖੋ ਦੇਖੋ ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਮੈਂ ਇਹ ਕਹਿੰਦਾ ਕਿ ਉਹ ਅਹੁਦਾ ਛੱਡ ਦੇਣ ਜਾਂ ਮੈਂ ਇਹ ਕਿਹਾ ਸੀ ਕੋਰ ਕਮੇਟੀ ਦੀ ਮੀਟਿੰਗ 'ਚ, ਕੋਰ ਕਮੇਟੀ ਦੀ ਮੀਟਿੰਗ 'ਚ ਇੱਕ ਵਾਰ ਨਹੀਂ, ਬਾਰਾਂ ਵਾਰ ਕਿਹਾ ਕਿ मैं त्याग पत्र नहीं मांग रहा आपका, मैं कह रहा हूं त्याग कर दो कुछ समय के लिए, please do sacrifice, people will bring you back.
ਜੀ ਜੀ।
ਮੈਂ ਅੱਜ ਫੇਰ ਇਹ ਗੱਲ ਕਹਿਣਾ, ਰਿਪੀਟ ਕਰਦਾ ਹਾਂ ਕਿ ਆਹ ਕਮੇਟੀਆਂ ਉਹੀ, ਜਿਵੇਂ ਕਹਿੰਦੇ ਹੁੰਦੇ ਆ, ਉਹੀ ਬੰਦੇ, ਉਹੀ ਲੋਕ।
ਲੇਕਿਨ ਉਹ ਤਿਆਗ ਕਰਨ ਲਈ ਤਿਆਰ ਨਹੀਂ ਹੈ ਪੈਂਤੀ ਤੱਕ।
ਅਗਰ ਉਹ ਨਹੀਂ ਤਿਆਗ ਕਰਨਗੇ, ਉਹਨਾਂ ਦਾ ਫੈਸਲਾ ਹੈ, ਮੈਂ ਉਹਨਾਂ ਨੂੰ ਕੀ ਕਹਿ ਸਕਦਾ? ਮੈਂ ਕੋਈ ਮਜਬੂਰ ਤਾਂ ਕਰ ਨਹੀਂ ਸਕਦਾ। ਹਾਂ, ਲੇਕਿਨ ਲੇਕਿਨ ਹੁਣ ਇਸ ਗੱਲ ਦਾ ਫੈਸਲਾ ਹੋਏਗਾ ਆਵਾਮ ਦੇ ਵਿੱਚ, Akali Dal ਦੇ ਕਾਡਰ ਦੇ ਵਿੱਚ, ਕਿ ਜੋ ਲਾਈਨ Akali Dal ਦੀ ਏਕਤਾ ਦੀ ਤੇ ਪ੍ਰੋਗਰਾਮ ਦੀ ਅਸੀਂ ਲੈ ਰਹੇ ਹਾਂ, ਉਹ ਪ੍ਰੋਗਰਾਮ ਨੂੰ ਅਪਰੂਵ ਕਰਦੇ ਆ ਕਿ ਨਹੀਂ ਪੰਜਾਬ ਦੇ।